ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ, ਅੱਜ ਮੈਂ ਸਵੇਰ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ। ਸਵੇਰੇ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੀ। ਮੈਨੂੰ ਬਖਸ਼ਿਸ਼ ਹੀ ਲੱਗਦੀ ਗੁਰੂ ਸਾਹਿਬ ਦੀ ਕਿਰਪਾ ਨਾਲ। ਵਾਹਿਗੁਰੂ, ਆਨੰਦ ਬਹੁਤ ਆ ਰਿਹਾ ਸੀਗਾ। ਸੰਗਤ ਚ ਅਰਦਾਸਾਂ ਨਿੱਤ ਕਰੀ ਦੀਆਂ ਸੀ। ਵਾਹਿਗੁਰੂ, ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਉਠਾਇਆ। ਗੁਰੂ ਸਾਹਿਬ ਅੱਗੇ ਬਹੁਤ ਤਰਲਾ ਕੀਤਾ, ਜੋਤ ਵੀ ਕੀਤੀ, ਪਾਤਸ਼ਾਹ ਅੱਜ ਕਿਰਪਾ ਕਰੋ, ਟਿਕਾ ਕੇ ਬਿਠਾ ਲਓ, ਬੈਠਿਆ ਵੀ ਨਹੀਂ ਜਾਂਦਾ। ਪਹਿਲਾਂ ਵਾਹਿਗੁਰੂ ਜਿੰਨਾ ਵੀ ਸਿਮਰਨ ਕੀਤਾ, ਸਰੀਰ ਤੋਂ ਕਸ਼ਟ ਦਾ ਕਰਕੇ ਨੀਚੇ ਬੈਠ ਹੀ ਨਹੀਂ ਹੁੰਦਾ, ਬੈੱਡ ਤੇ ਹੀ ਕੀਤਾ, ਉਹ ਰਸ ਨਹੀਂ ਆਇਆ ਵਾਹਿਗੁਰੂ, ਆਨੰਦ ਹੀ ਨਹੀਂ ਸੀ ਵੱਜਦਾ ਹੈਗਾ। ਅੱਜ ਗੁਰੂ ਸਾਹਿਬ ਨੂੰ ਕਿਹਾ, ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਦੀ ਖੇਡ ਆ, ਮੇਰਾ ਅੰਮ੍ਰਿਤ ਵੇਲਾ ਸੰਭਾਲ ਲਓ, ਤਰਸ ਕਰੋ, ਮੈਨੂੰ ਬਿਠਾ ਕੇ ਚਰਨ ਧੂੜ ਚ ਮੈਨੂੰ ਸਿਮਰਨ ਕਰਵਾਓ ਗੁਰੂ ਸਾਹਿਬ ਜੀ। ਵਾਹਿਗੁਰੂ ਨੀਚੇ ਚਾਦਰ ਵਿਛਾ ਕੇ ਪਿੱਲੋ ਲਿਆ, ਕਮਰ ਦੇ ਨੀਚੇ ਪਿੱਲੋ ਦੇ ਕੇ, ਮਤਲਬ ਲੱਤ ਦੀ ਵੀ ਪ੍ਰੋਬਲਮ ਆ, ਪਿੱਲੋ ਦੇਣਾ ਹੀ ਪੈਂਦਾ, ਉਸ ਤੋਂ ਬਿਨਾਂ ਬੈਠ ਨਹੀਂ ਹੁੰਦਾ। ਤੇ ਵਾਹਿਗੁਰੂ ਜਦੋਂ ਸਿਮਰਨ ਸ਼ੁਰੂ ਕੀਤਾ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਹੁਤ ਆਨੰਦ ਆ ਰਿਹਾ ਸੀਗਾ। ਨਾਲ ਦੇ ਗੁਰਸਿੱਖ ਵੀ ਬਹੁਤ ਸੋਹਣੀ ਲੈਅ 'ਚ ਚੱਲ ਰਹੇ ਸੀਗੇ। ਸਭ ਤੋਂ ਵੱਡੀ ਗੱਲ ਵਾਹਿਗੁਰੂ, ਜਦੋਂ ਸਿਮਰਨ ਇੱਕ ਲੈਅ 'ਚ ਹੁੰਦਾ ਹੈ ਨਾ, ਫਿਰ ਆਨੰਦ ਵੱਜਦਾ, ਸੁਰਤ ਜੁੜਦੀ ਗੁਰੂ ਪਾਤਸ਼ਾਹ ਨਾਲ ਆਟੋਮੈਟਿਕ ਹੀ। ਤਾਂ ਉਹ ਵਾਹਿਗੁਰੂ ਜਿੱਦਾਂ ਸੁਰਤ ਜੁੜ ਰਹੀ ਆ ਤੇ ਆਨੰਦ ਆ ਰਿਹਾ ਹੈ, ਤੇ ਗੁਰਸਿੱਖ ਉਹ ਵੇਟ ਕਰ ਰਹੇ ਮੇਰੇ ਬੋਲਣ ਦੀ। ਕਦੇ ਕਦੇ ਮੇਰੇ ਕੋਲ ਬੋਲ ਹੁੰਦਾ, ਕਦੇ ਨਹੀਂ ਬੋਲ ਹੁੰਦਾ, ਪਰ ਬੋਲਣ ਦਾ ਮਨ ਨਹੀਂ ਕਰ ਰਿਹਾ ਕਿ ਉਹ ਆਨੰਦ ਫੀਲ ਕਰ ਰਹੀ ਹਾਂ। ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਮਤਲਬ ਮੇਰੇ ਅੱਗੇ ਮੈਨੂੰ ਮੇਰਾ ਸਰੀਰ ਦਿਸ ਰਿਹਾ ਕਿ ਹੱਥ ਜੁੜੇ ਹੋਏ ਆ, ਚਰਨ ਧੂੜ 'ਚ ਬੈਠੇ ਆ, ਤੇ ਮੈਂ ਮਤਲਬ ਚਰਨ ਧੂੜ 'ਚ ਮੈਂ ਜੋੜਿਆਂ ਨੂੰ ਮੱਥਾ ਟੇਕ ਰਹੀ ਹਾਂ। ਤਾਂ ਉਸ ਤੋਂ ਬਾਅਦ ਵਾਹਿਗੁਰੂ ਸਿਮਰਨ ਦੀ ਸੇਵਾ ਸਮਾਪਤ ਹੋਈ, ਦੂਜੇ ਗੁਰਸਿੱਖ ਆਪਣੀ ਡਿਊਟੀ ਤੇ ਲੱਗ ਗਏ। ਮੈਨੂੰ ਤਾਂ ਕਾਫੀ ਟਾਈਮ ਬਾਅਦ ਪਤਾ ਲੱਗਾ ਕਿ ਮਤਲਬ ਚੇਂਜ ਹੋ ਗਈ ਡਿਊਟੀ। ਤਾਂ ਵਾਹਿਗੁਰੂ ਮੈਂ ਉਸੇ ਲੈਅ 'ਚ ਮੇਰਾ ਸਿਮਰਨ ਚੱਲ ਰਿਹਾ, ਮੈਨੂੰ ਸੁਣ ਰਿਹਾ ਹੈ ਕਿ ਮੇਰੇ ਨਾਲ ਕੋਈ ਬੋਲ ਰਿਹਾ। ਜਿੱਦਾਂ ਵਾਹਿਗੁਰੂ ਮੈਨੂੰ ਸੱਚਖੰਡ ਚੋਂ ਸੁਣ ਰਿਹਾ ਹੁੰਦਾ, ਆਵਾਜ਼ ਇੰਨੀ ਪਿਆਰੀ, ਇੰਨੀ ਮਿੱਠੀ ਆਵਾਜ਼ ਵਾਹਿਗੁਰੂ, ਮੇਰਾ ਅੱਖਾਂ ਖੋਲਣ ਦਾ ਮਨ ਨਹੀਂ ਸੀ, ਮੈਨੂੰ ਮਤਲਬ ਵੈਰਾਗ ਵੀ ਬਖਸ਼ ਰਹੇ ਸੀ ਗੁਰੂ ਸਾਹਿਬ ਥੋੜਾ ਥੋੜਾ। ਵਾਹਿਗੁਰੂ ਬਹੁਤ ਪਿਆਰ ਆ ਰਿਹਾ ਸੀਗਾ। ਮੈਂ ਕਹਿੰਦੀ ਸੀ ਗੁਰੂ ਸਾਹਿਬ ਜੀ ਹੋਰ ਬਿਠਾ ਲਓ, ਗੁਰੂ ਸਾਹਿਬ ਜੀ ਮੈਨੂੰ ਹੋਰ ਬਿਠਾਓ। ਵਾਹਿਗੁਰੂ ਗਰਦਨ ਪਿੱਛੇ ਜਾ ਰਹੀ ਸੀਗੀ, ਹੱਥ ਜੁੜ ਗਏ ਉੱਪਰ ਨੂੰ, ਸਿਰ ਵੱਲ ਨੂੰ ਹੱਥ ਜੁੜੇ ਆ ਤੇ ਗੁਰੂ ਸਾਹਿਬ ਅੱਗੇ ਅਰਦਾਸਾਂ ਕਰਦੇ ਆ, ਗੁਰੂ ਸਾਹਿਬ ਜੀ ਅੰਮ੍ਰਿਤ ਵੇਲਾ ਨਾ ਟੁੱਟਣ ਦਿਓ, ਗੁਰੂ ਸਾਹਿਬ ਜੀ ਬਹੁਤ ਔਖਾ ਜਨਮ ਮਿਲਿਆ ਹੈ, ਕਿਰਪਾ ਕਰਕੇ ਇਹਨੂੰ ਸਵਾਰ ਦਿਓ ਵਾਹਿਗੁਰੂ, ਏਦਾਂ ਹੀ ਨਾ ਚਲੇ ਜਾਈਏ ਗੁਰੂ ਸਾਹਿਬ ਜੀ। ਵਾਹਿਗੁਰੂ ਬਹੁਤ ਦੇਰ ਤੱਕ ਸਮਝ ਹੀ ਨਹੀਂ ਲੱਗੀ, ਹੱਥ ਉੱਪਰ ਜੁੜੇ ਰਹੇ ਕਾਫੀ ਦੇਰ ਤੱਕ। ਜਦੋਂ ਅੱਖ ਖੁੱਲੀ ਵਾਹਿਗੁਰੂ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਅੱਜ ਸਵੇਰ ਦਾ ਵਾਹਿਗੁਰੂ ਆਨੰਦ ਬਣਿਆ ਪਿਆ ਹੈ। ਮੱਥੇ ਤੇ ਹਲਕਾ ਹਲਕਾ ਪ੍ਰੈਸ਼ਰ ਆ, ਕਿਸੇ ਨਾਲ ਫਾਲਤੂ ਬੋਲਣ ਨੂੰ ਜੀ ਨਹੀਂ ਕਰਦਾ ਵਾਹਿਗੁਰੂ। ਦਿਲ ਕਰਦਾ ਕਿ ਵਾਹਿਗੁਰੂ ਸੁਣੀ ਜਾਈਏ, ਵਾਹਿਗੁਰੂ ਕਰੀ ਜਾਈਏ।
ਪਰ ਵਾਹਿਗੁਰੂ ਬਹੁਤ ਸ਼ੁਕਰ ਆ ਗੁਰੂ ਪਾਤਸ਼ਾਹ ਦਾ, ਤੁਹਾਡੀਆਂ ਪਿਆਰੀ ਸੰਗਤ ਦੀਆਂ ਅਰਦਾਸਾਂ ਸਦਕਾ ਵਾਹਿਗੁਰੂ ਚੇਂਜ ਆਇਆ।